ਤੇ ਵੀਰੋ, ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਥਰ ਤੇ ਬੈਠਣ ਨੂੰ ਤਿਆਰ ਹੋਏ ਹਾਂ ਅਸੀਂ ਅੱਜ। ਮਾਨਸਾ ਪੁਲਿਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ, ਗਰੰਟੀ ਲਿਖ ਕੇ ਲੈ ਲਓ। ਸਾਡੇ ਕੋਲੇ ਦੇਣ ਨੂੰ ਹੈ ਨਹੀਂ, ਸਾਡਾ ਕਮਾਈ ਵਾਲਾ ਮਾਰਤਾ, ਅਸੀਂ ਕਿੱਥੋਂ ਦਈਏ ਇਹਨਾਂ ਨੂੰ ਪੈਸੇ? ਤਾਂ ਮਾਨਯੋਗ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਬਰਾ ਹੋ ਕੇ ਟਾਹਰਾਂ ਮਾਰਦੇ ਫਿਰਦੇ ਆ ਬਾਹਰ, ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ, ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ। ਉਹ ਵੀਰੋ, ਜਿਹੜੇ ਜਿਹੜੇ ਗੈਂਗਸਟਰ ਨੇ, ਜਿਹੜੇ ਸਾਨੂੰ ਮਾਰੀ ਜਾਂਦੇ ਨੇ, ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ।
ਸਾਡਾ ਮੀਡੀਆ ਦੇ ਸਾਹਮਣੇ ਆਉਣ ਦਾ ਇੱਕੋ ਇੱਕ ਮਕਸਦ ਹੈ ਵੀ ਸਾਡੇ ਜਿਹੜੇ ਪੁੱਤ ਨੂੰ ਚਾਹਣ ਵਾਲੇ ਲੋਕ ਨੇ, ਸਾਡੀਆਂ ਤਕਲੀਫਾਂ ਉਹਨਾਂ ਤੱਕ ਪਹੁੰਚਣ। ਅਸੀਂ ਅੱਜ ਉਹਨਾਂ ਮੂਹਰੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤੁਸੀਂ ਸਾਡੀ ਮਦਦ ਕਰੋ।
ਕੰਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ, ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ। ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋ ਅਪ ਲੈਣ ਦੀ। ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ। ਤੁਸੀਂ ਦੇਖ ਲਓ, 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ। ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ, ਸਾਰੀ ਇਨਕੁਆਰੀ ਹੋ ਗਈ। ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ, ਪ੍ਰਾਈਵੇਟ ਐਕਸਪਰਟ ਹਾਇਰ ਕਰਕੇ, ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ, ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ।
ਚਲੋ, ਕੰਪਲੇਂਟ ਕਰਨੀ।
ਤਾਂ ਮਾਨਯੋਗ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਬਰਾ ਹੋ ਕੇ ਟਾਹਰਾਂ ਮਾਰਦੇ ਫਿਰਦੇ ਆ ਬਾਹਰ, ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ, ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ। ਉਹ ਵੀਰੋ, ਜਿਹੜੇ ਜਿਹੜੇ ਗੈਂਗਸਟਰ ਨੇ, ਜਿਹੜੇ ਸਾਨੂੰ ਮਾਰੀ ਜਾਂਦੇ ਨੇ, ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ। ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ। ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ, ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਥਰ ਤੇ ਬੈਠਣ ਨੂੰ ਤਿਆਰ ਹੋਏ ਹਾਂ ਅਸੀਂ ਅੱਜ। ਮਾਨਸਾ ਪੁਲਿਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ, ਗਰੰਟੀ ਲਿਖ ਕੇ ਲੈ ਲਓ। ਸਾਡੇ ਕੋਲੇ ਦੇਣ ਨੂੰ ਹੈ ਨਹੀਂ, ਸਾਡਾ ਕਮਾਈ ਵਾਲਾ ਮਾਰਤਾ, ਅਸੀਂ ਕਿੱਥੋਂ ਦਈਏ ਇਹਨਾਂ ਨੂੰ ਪੈਸੇ?
ਅੰਕਲ, ਕੰਪਲੇਂਟ ਕੀ ਸੀਗੀ ਜਿਹੜੀ?
ਕੰਪਲੇਂਟ ਕੀ ਹੈ ਬਾਈ ਜੀ, ਮੈਂ ਦੋ ਕੰਪਨੀਆਂ ਦੇ ਮਾਲਕ ਆਂ, ਮੀਆਂ ਬੀਬੀ ਅਸੀਂ, ਪੁੱਤ ਜਿਹੜੇ ਜਵਾਕ ਦੀਆਂ ਕੰਪਨੀਆਂ ਸੀ। ਸਾਨੂੰ 2 ਸਾਲ ਤੋਂ ਹੋ ਗਏ, 2.5 ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ। ਉਹਦਾ ਜਿਹੜਾ ਚਾਰ ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ, ਨਹੀਂ ਦੇ ਰਹੇ ਉਹ ਸਾਨੂੰ। ਪਰੰਤੂ ਪੁਲਿਸ ਨੂੰ ਕਿਹਾ ਯਾਰ, ਇੱਕ ਕਿਸੇ ਦੀ 10,000 ਦੀ ਕੰਪਲੇਂਟ ਹੋਵੇ, ਪੁਲਿਸ 420 ਦਾ ਪਰਚਾ ਦੇ ਦਿੰਦੀ ਹੈ। ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ। ਅੱਜ ਹਫਤਾ ਹੋ ਗਿਆ, ਇਹਨਾਂ ਕੋਲੇ ਲਿਫਾਫਾ ਆਏ ਪਏ ਨੂੰ ਐਸਐਸਪੀ ਸਾਹਿਬ ਦੇ ਟੇਬਲ ਤੇ ਆਏ ਨੇ। ਮੇਰਾ ਸਾਰੀ ਡਾਕ ਦੇਖ ਲੈਂਦੇ, ਮੇਰਾ ਲਿਫਾਫਾ ਪਰੇ ਸਿੱਟ ਦਿੰਦੇ ਨੇ। ਮੈਂ ਪੌੜੀਆਂ ਚੜ੍ਹ ਚੜ੍ਹ ਕੇ ਨਾ ਵੀਰਾ, ਮੈਂ 12 ਗੋਲੀਆਂ ਖਾ ਕੇ ਚੱਲਦਾ ਤੜਕੇ ਘਰੋਂ। ਮੇਰਾ ਬੋਲਦੇ ਦਾ ਵੀ ਦਮ ਫੁੱਲ ਜਾਂਦਾ ਹੈ। ਯਾਰ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਵਹਾਰ, ਸਾਡੀ ਕੰਪਲੇਂਟ ਗਲਤ ਹੈ, ਸਾਨੂੰ ਕਹਿ ਦਿਓ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ, ਨਹੀਂ ਐਫਆਈਆਰ ਕਰਨ ਦੇ ਕਾਬਲ ਨਹੀਂ ਹੈਗੀ।
ਅੰਕਲ, ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ 'ਚ ਤੇ ਕੀ ਹੈਗਾ ਸਾਰਾ ਮਸਲਾ ਉਹਦਾ?
ਉਹਦੇ ਚ ਬੰਟੀ ਬੈਂਸ ਹੈ, ਮੇਰਾ ਮੈਨੇਜਰ ਸੀ।
ਉਹ ਇਹਨਾਂ ਨੇ ਬਾਹਰ ਕੱਢਤਾ, ਮੈਂ ਕੱਢ ਦਿਓ, ਕੋਈ ਗੱਲ ਨਹੀਂ, ਬਾਕੀ ਦੋ ਤੇ ਤਾਂ ਦੇ ਦਿਓ। ਸ਼ਬੀਰ ਮੋਮਿਨ ਹੈ, ਗੁਰਪ੍ਰੀਤ ਹੈ, ਜਿਨ੍ਹਾਂ ਦੀ ਵਨ ਡਿਜੀਟਲ ਕੰਪਨੀ ਹੈ, ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ। ਮੈਂ ਕਿਹਾ ਜੇ ਜਿਹੜਾ ਤੁਹਾਡਾ ਚਹੇਤਾ ਕੱਢ ਦਿਓ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜਦ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ FIR ਦੇ ਦਿਓ।
ਕੀ ਲੱਗਦਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ?
ਕੰਮ ਕੀਤਾ ਬਾਈ, ਸਾਨੂੰ ਖਤਮ ਕਰਨਾ ਚਾਹੁੰਦੇ ਆ। ਜਿਵੇਂ ਮੇਰੇ ਬੱਚੇ ਨੂੰ ਮਰਵਾਤਾ, ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁਟੇਜ ਤੱਕ ਦੇਤੀਆਂ ਦੋਸ਼ੀਆਂ ਦੀਆਂ। ਸਾਨੂੰ ਪਹਿਲਾਂ 3 ਐਸਐਸਪੀ ਬਦਲ ਗਏ, ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ, ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ, ਆਹ ਫਾਈਲ ਤਿਆਰ ਹੈ। ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਹਾਂ, ਉਦੋਂ ਸਾਨੂੰ ਉਹ ਫਾਈਲ ਦਿਖਾ ਦਿੰਦੇ ਆ, ਉਹਨਾਂ 'ਚ ਖੱਟੇ ਖੱਟੇ ਫੀਤੇ ਜੇ ਪਾਏ ਹੋਏ ਨੇ, ਉਹ ਸਾਡੇ ਅੱਗੇ ਰੱਖ ਦਿੰਦੇ ਆ। ਉਹ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ। ਹੁਣ ਮੈਂ ਏਡੀਜੀ ਦੇ ਰਾਏ ਸਾਹਿਬ ਕੋਲੋਂ ਚੱਲਿਆ, ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਂਟ ਦਾ ਫੋਲੋ ਅਪ ਲਊਂ, ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ, ਮੇਰਾ ਮੈਸੇਜ ਦੇਖ ਵੀ ਲੈਂਦੇ, ਚੁੱਪ। ਮੈਂ ਇਹਨੂੰ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰ, ਮੈਂ ਤੁਹਾਡੇ ਤੋਂ ਮੰਗਦਾ ਕੀ ਆ? ਮੈਂ ਤੁਹਾਨੂੰ ਟੈਕਸ ਦਿੰਦਾ ਜੇ ਮੇਰੇ ਪੁੱਤ ਦੀ 2-2 ਰੁਪਏ ਕਮਾਉਣਾ ਕਿਤੋਂ, ਤੁਸੀਂ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ? ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਗੱਲ ਕਰਕੇ? ਸਾਰੇ ਸਬੂਤ ਦੇਤੇ, ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਿਸਾਬ ਕਿਤਾਬ ਬਣਦਾ, ਤੁਸੀਂ ਇਹਨੂੰ ਦੇ ਦਿਓ। ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਭਾਈ?
ਅੰਕਲ, ਕਿੰਨੇ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਇਹ?
ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ, ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਹੈ, ਇਸ ਤਰ੍ਹਾਂ ਕਿੱਥੇ ਜਾਓਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਫਿਰ ਕਿੱਥੇ ਉਮੀਦ?
ਤੁਸੀਂ ਕਹਿੰਦੇ ਹੋ ਗੈਂਗਸਟਰ ਮਾਰਿਓ, ਫਰੌਤੀਆਂ ਲੈਂਦੇ ਆ ਨਾ ਯਾਰ, ਆਹ ਤਾਂ ਬਿਨਾਂ ਫਰੌਤੀ ਤੋਂ ਸਾਰਾ ਕੁਝ ਮੇਰਾ ਘਰ ਉਜਾੜੀ ਜਾਂਦੇ ਨੇ। ਇਹ ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ?
ਅੰਕਲ, ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ? ਕਿੰਨੇ ਕਰੋੜ ਠੱਗੇ ਨੇ ਜੀ?
ਵੀ ਮੈਂ ਪ੍ਰੈਸ ਦੇ ਵਿੱਚ ਦੇਖੋ, ਮੇਰੇ ਅਕਾਊਂਟ ਨਾਲ ਜੁੜੀ ਹੋਈ ਗੱਲ, ਤੁਸੀਂ ਕਰੋੜਾਂ ਦੀ ਗੱਲ ਨਹੀਂ ਹੈ, ਭਾਵੇਂ ਉਹ 10 ਰੁਪਈਏ ਨੇ ਯਾਰ, ਗੱਲ ਮੁੱਕਦੀ ਹੈ, ਭਾਵੇਂ 100 ਰੁਪਈਆ ਹੈ।
ਕੀ ਕਹੋਗੇ ਇੱਕ ਐਡੇ ਵੱਡੇ ਸਟਾਰ ਦੇ ਮਾਂ-ਬਾਪ ਨੂੰ ਇੱਥੇ ਬੈਠਣਾ ਪੈ ਰਿਹਾ।
ਬਦਕਿਸਮਤੀ ਹੈ ਬੇਟਾ ਸਾਡੀ, ਬਦਕਿਸਮਤੀ ਹੈ ਸਾਡੀ। ਅਸੀਂ ਸਭ ਕੁਝ ਖੋ ਵੀ ਲਿਆ, ਪਰ ਦੁੱਖ ਉਦੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ, ਪਰੰਤੂ ਪ੍ਰਸ਼ਾਸਨ ਕੀ ਕਰਦਾ ਹੈ? ਇਹ ਤਾਂ ਖੜ ਜਾਣ ਘੱਟੋ ਘੱਟ ਯਾਰ, ਇਹਨਾਂ ਦਾ ਕੀ ਮਾੜਾ ਕਰਦੇ ਆ ਯਾਰ ਅਸੀਂ?
ਇੱਕ ਪਾਸੇ ਸਰਕਾਰ ਕਹਿ ਰਹੀ ਹੈ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰ ਰਹੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਹੈ ਸਾਨੂੰ ਕਾਲ।
ਤੁਸੀਂ ਗੈਂਗਸਟਰ ਕਿਹਨੂੰ ਮੰਨਦੇ ਹੋ? ਫਰੌਤੀਆਂ ਲੈਣ ਵਾਲਿਆਂ ਨੂੰ ਮੰਨਦੇ ਹੋ?
ਬਿਲਕੁਲ।
ਉਹ ਤਾਂ 5 ਲੱਖ, 10 ਲੱਖ, 20 ਲੱਖ ਮੰਗਦੇ ਹੋਣਗੇ। ਆਹ ਕੌਣ ਨੇ ਦੱਸੋ?
ਨਾਲੇ ਗੈਂਗਸਟਰ ਤਾਂ ਅਸਲੀ ਗੈਂਗਸਟਰ ਉਹਨਾਂ ਤੇ ਸੁਣਦੇ ਨੇ ਜੇਲ੍ਹਾਂ 'ਚ।
ਇਹਨਾਂ ਨੂੰ ਕਿਉਂ ਸਹੂਲਤ ਦਿੱਤੀ ਜਾ ਰਹੀ ਹੈ? ਇਹਨਾਂ ਦੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਹੈ? ਕੁਛ ਬੀਜੇਪੀ ਵਾਲਿਆਂ ਨੇ ਕਰ ਲਏ, ਕੁਛ ਝਾੜੂ ਵਾਲਿਆਂ ਨੇ ਕਰ ਲਏ, ਇਹਨਾਂ ਨੂੰ ਕੀ ਕਹੋਗੇ?
ਅੱਜ ਕੀ ਮੰਗ ਕੀ ਲੈ ਕੇ ਆਏ ਸੀ ਹੁਣ ਡੀਆਈਜੀ ਸਾਹਿਬ ਨੂੰ?
ਮੈਂ ਡੀਆਈਜੀ ਸਾਹਿਬ ਕੋਲੇ ਆਪਦਾ ਦੁੱਖ ਲੈ ਕੇ ਆਇਆ। ਮੈਂ ਉਹਨਾਂ ਤੋਂ ਸੀਨੀਅਰ ਅਫਸਰ ਨੂੰ ਇਹੀ ਪੁੱਛਣਾ ਚਾਹੁੰਦਾ, ਮੈਂ ਜੋ ਡੀਆਈਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਿਫਾਫਾ ਕਿਉਂ ਨਹੀਂ ਖੁੱਲਦਾ? ਆਹ ਚੀਜ਼ ਪੁੱਛਣੀ ਚਾਹੁੰਦਾ ਮੈਂ ਉਹਨਾਂ ਨੂੰ,
ਉਹਨਾਂ ਨਾਲ ਕੋਈ ਰਾਬਤਾ ਹੋਇਆ ਹੁਣ?
ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ, ਰਾਏ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਾਈ ਗੱਲ, ਉਦੋਂ ਦਾ ਇੱਥੇ ਤੁਰਿਆ ਫਿਰਦਾ। ਮੀਡੀਆ ਤੁਸੀਂ ਐ ਕਰਦੇ ਕਿਉਂ, ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ? ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ, ਕੇਵਲ ਸ਼ੂਟਰ ਤੁਹਾਡੇ ਕੋਲੇ ਨੇ, ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ। ਕੀ ਪਤਾ ਹੁਣ ਇਹਨਾਂ ਦੇ ਮਨ ਦੇ ਵਿੱਚ ਕੀ ਹੈ, ਅਸੀਂ ਕੀ ਮਾੜਾ ਕੀਤਾ ਯਾਰ ਮਾਨਸਾ ਪੁਲਿਸ ਦਾ। 5:15 ਵਜੇ ਮੇਰੇ ਪੁੱਤ ਤੇ ਕਤਲ ਹੁੰਦਾ, 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ। ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ, ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ, ਬਲੈਰੋ ਗੱਡੀ ਦੀਆਂ ਟਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ। ਸੈਕਟਰੀ ਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ, ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ, ਇੱਥੇ ਗੈਂਗਸਟਰ ਬੈਠੇ ਆ। ਕਹਿੰਦੇ ਫੋਰਸ ਆਊਗੀ ਫੇਰ ਫੜਾਂਗੇ। ਯਾਰ ਤਾਂ ਇਹਦਾ ਵਤੀਰਾ ਹੈ। ਕਿਹੜੇ ਗੈਂਗਸਟਰ ਫੜੋਗੇ ਤੁਸੀਂ? ਉਹ ਡਰਾਮੇ ਕਰੀ ਜਾਂਦੇ ਹੋ, ਗਰੀਬਾਂ ਦੇ ਜਵਾਕ ਮਾਰਦੇ ਹੋ ਘਰਾਂ 'ਚ ਜਾ ਜਾ ਕੇ। ਗੈਂਗਸਟਰ ਬੰਦੇ ਮੂੰਹ ਵੀ ਨਹੀਂ ਕਰਦੇ ਤੁਸੀਂ।
ਅੰਕਲ, ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ, ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ, ਇੱਕ ਹੌਸਲਾ ਦਿੱਤਾ ਗਿਆ ਸੀ, ਲੱਗਦਾ ਵੀ ਉਹ ਪੂਰ ਚੜ੍ਹਦੇ ਆ ਜਾਂ ਕੱਲੀਆਂ ਗੱਲਾਂ ਹੁੰਦੀਆਂ?
ਨਾ ਨਾ ਜੀ ਨਾ, ਇਹ ਸਰਕਾਰ ਤੋਂ ਪਹਿਲਾਂ ਇਸ ਪਰ ਤੋਂ ਬਿਲਕੁਲ ਫੇਲ ਹੈ ਜੀ, ਬਿਲਕੁਲ। ਮੈਂ ਤਾਂ ਇਹਨਾਂ ਦੀ ਨਿੰਦਿਆ ਕਰਨ ਨੂੰ ਜੀਅ ਨਹੀਂ ਕਰਦਾ ਬਾਈ ਜੀ। 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ, ਇੱਕੋ ਗੱਲ ਰਿਪੀਟ ਕਰੀ ਜਾਂਦੇ, ਕੋਈ ਫਾਇਦਾ ਨਹੀਂ ਇਸ ਗੱਲ ਦਾ।
ਸਾਡਾ ਮੀਡੀਆ ਦੇ ਸਾਹਮਣੇ ਆਉਣ ਦਾ ਇੱਕੋ ਇੱਕ ਮਕਸਦ ਹੈ ਵੀ ਸਾਡੇ ਜਿਹੜੇ ਪੁੱਤ ਨੂੰ ਚਾਹਣ ਵਾਲੇ ਲੋਕ ਨੇ, ਸਾਡੀਆਂ ਤਕਲੀਫਾਂ ਉਹਨਾਂ ਤੱਕ ਪਹੁੰਚਣ। ਅਸੀਂ ਅੱਜ ਉਹਨਾਂ ਮੂਹਰੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤੁਸੀਂ ਸਾਡੀ ਮਦਦ ਕਰੋ।
ਰੋਣਾ ਨਹੀਂ।
ਹੋਈ ਆ, ਪਤਾ ਨਹੀਂ ਉਹ ਸਿਸਟਮ ਹੋ ਰਿਹਾ ਹੁਣ ਤਾਂ
ਸਹੀ ਗੱਲ ਨੂੰ ਲੈ ਕੇ ਪੁਲਿਸ ਚੁੱਪ ਕਰ ਜਾਂਦੀ ਆ। ਮੈਂ ਇਹ ਗੱਲ ਕਹਿ ਰਿਹਾ ਵੀ ਸਾਨੂੰ ਘੱਟੋ ਘੱਟ ਜੇ ਸਾਡੀ
ਸਾਡੇ ਦਿਮਾਗ 'ਤੇ ਇਹੀ ਗੱਲ ਵੀ ਵਿਕਦੀ, ਪਤਾ ਨਹੀਂ ਕੀ ਤਾਂ ਇਹਨਾਂ ਦੇ, ਪਤਾ ਨਹੀਂ ਤਾਂ ਕੀ ਦਵਾ ਹੈ ਇਹਨਾਂ ਤੇ ਕਿਸੇ ਕਿਸਮ ਦਾ, ਪਤਾ ਨਹੀਂ ਭਾਈ ਇਹ।
ਕਿੰਨਾ ਟਾਈਮ ਬੈਠੋਗੇ ਇੱਥੇ ਜੀ?
ਰੱਬ ਜਾਣਦਾ।